ਦੇਖੋ ਜੀ, ਅੱਜ ਅਸੀਂ ਕਹਿ ਦਈਏ ਘੱਟ ਤੋਂ ਘੱਟ ਵੀ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਛੇ ਸੱਤ ਹਜ਼ਾਰ ਬੰਦਾ ਅਸੀਂ ਲੈ ਕੇ ਜਾ ਰਹੇ ਹਾਂਗੇ, ਕਿਉਂਕਿ ਸਾਡੀਆਂ ਮੰਗਾਂ ਨੇ, ਸਾਡੇ ਮਸਲੇ ਆ, ਸਾਡੇ ਲੋਕਾਂ ਨੂੰ ਸਮਝ ਲੱਗ ਗਈ। ਅਸੀਂ ਉਰਾਂ ਪਰਾਂ ਜਾਣ ਦੇ ਨਾਲੋਂ ਅਸੀਂ ਖਨੌਰੀ ਬਾਰਡਰ ਤੇ ਕਿਉਂ ਨਾ ਪਹੁੰਚ ਗਏ। ਪਿਛਲੇ ਗਿਆਰਾਂ ਮਹੀਨਿਆਂ ਤੋਂ ਲੈ ਕੇ ਲਗਾਤਾਰ ਅੰਦੋਲਨ ਚੱਲ ਰਿਹਾ ਹੈਗਾ ਐਨਐਸਪੀ ਗਰੰਟੀ ਕਾਨੂੰਨ ਬਣਾਉਣ ਦੇ ਲਈ, ਕਰਜ਼ਾ ਮੁਕਤੀ ਦੇ ਲਈ, ਦੋ ਹਜ਼ਾਰ ਵੀਹ ਬਿਜਲੀ ਐਕਟ ਰੱਦ ਕਰਵਾਉਣ ਦੇ ਲਈ, ਹੋਰ ਕਾਫੀ ਮੰਗਾਂ ਨਾਲ ਨੇਗੀਆਂ। ਇਹ ਮੰਗਾਂ ਨੂੰ ਮਨਾਉਣ ਦੀ ਖਾਤਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਪਿਛਲੇ ਚਾਲੀ ਦਿਨਾਂ ਤੋਂ ਲੈ ਕੇ। ਤਾਂ ਅੱਜ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਕੱਲ੍ਹ ਦੀ ਆਵਾਜ਼ ਸੀਗੀ, ਉਹਨੇ ਪਾਇਆ ਲਾਈਵ ਹੋ ਕੇ ਦੱਸਿਆ ਲੋਕਾਂ ਨੂੰ ਵੀ ਮੈਂ ਅਖੀਰ ਦੇ ਵਿੱਚ ਲੋਕਾਂ ਦੇ ਨਾਲ ਜਿਹੜੇ ਉਹ ਲੋਕਾਂ ਦੇ ਮੈਂ ਦਰਸ਼ਨ ਕਰਨਾ ਚਾਹੁੰਦਾ ਗਾ, ਤਾਂ ਵੀ ਸਾਡੇ ਲੋਕਾਂ ਨੂੰ ਉਹਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਤੇ ਸਾਡੇ ਲੋਕ, ਸਾਡੇ ਕਿਸਾਨ, ਸਾਡੇ ਮਜ਼ਦੂਰ ਉਹਦੀਆਂ ਭਾਵਨਾ ਨੂੰ ਸਮਝ ਗਏ ਨੇਗੇ, ਸਿੱਖ ਗਏ ਨੇ। ਤਾਂ ਅੱਜ ਸਾਡੇ ਕਿਸਾਨ ਵੀਰ ਉਹ ਵੱਧ ਤੋਂ ਵੱਧ ਅੱਜ ਖਨੌਰੀ ਬਾਰਡਰ ਤੇ ਜਿਹੜੇ ਜਾ ਰਹੇ ਨੇਗੇ, ਲਗਭਗ ਸੱਤ ਅੱਠ ਹਜ਼ਾਰ ਬੰਦਾ ਜਿਹੜਾ ਸਾਡਾ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਖਨੌਰੀ ਬਾਰਡਰ ਦੇ ਉੱਤੇ ਪਹੁੰਚੂਗਾ ਵੱਡੇ ਕਾਫਲੇ 'ਚ।